ਇੱਕ ਸ਼ਾਹੂਕਾਰ ਨੇ ਬੜੀ ਮਾਇਆ ਇਕੱਠੀ ਕੀਤੀ। ਇਹ ਸਾਖੀ ਕੌਣ ਸੁਣਾ ਰਹੇ ਨੇ? ਗੁਰੂ ਨਾਨਕ ਸਾਹਿਬ। ਇੱਕ ਪਿੰਡ ਦੇ ਵਿੱਚ ਗਏ, ਉੱਥੇ ਇੱਕ ਸ਼ਾਹੂਕਾਰ ਸੀ, ਉਹ ਨਾਮ ਨਹੀਂ ਸੀ ਜਪਦਾ। ਸੰਗਤ ਕਹਿੰਦੀ, ਮਹਾਰਾਜ ਨੇ ਬੜੀ ਮਾਇਆ ਇਕੱਠੀ ਕੀਤੀ, ਪਰ ਇਹ ਸਤਸੰਗ ਨਹੀਂ ਕਰਦਾ, ਨਾਮ ਨਹੀਂ ਜਪਦਾ। ਇਹ ਪਹਿਲੀ ਵਾਰੀ ਪਤਾ ਨਹੀਂ ਕਿੱਦਾਂ ਸਤਸੰਗ ਵਿੱਚ ਆ ਗਿਆ। ਸੰਗਤ ਕਹਿੰਦੀ, ਮਹਾਰਾਜ ਇਹਨੂੰ ਉਪਦੇਸ਼ ਕਰੋ। ਮਹਾਰਾਜ ਨੇ ਫਿਰ ਉਦਾਂ ਦੀ ਕਥਾ ਸੁਣਾਈ। ਸ਼ਾਹੂਕਾਰ ਨੂੰ ਕਹਿੰਦੇ, ਤੇਰੇ ਵਰਗਾ ਹੀ ਸੀ ਇੱਕ ਬੰਦਾ ਸ਼ਾਹੂਕਾਰ। ਅੱਛਾ ਮਹਾਰਾਜ। ਕਹਿੰਦੇ ਉਹਨੇ ਬੜੀ ਮਾਇਆ ਇਕੱਠੀ ਕੀਤੀ, ਜਿਵੇਂ ਤੂੰ ਇਕੱਠੀ ਕੀਤੀ ਹੈ। ਅੱਛਾ ਜੀ। ਹੁਣ ਮਹਾਰਾਜ ਨਾਲ ਸਵਾਲ ਜਵਾਬ ਚੱਲ ਰਹੇ ਨੇ। ਕਹਿੰਦੇ ਬੜੀ ਮਾਇਆ ਇਕੱਠੀ ਕੀਤੀ, ਇੰਨੀ ਕੁ ਮਾਇਆ ਇਕੱਠੀ ਕੀਤੀ, ਧਰਤੀ 'ਚ ਦੱਬ ਦਿੱਤੀ ਉਹਨੇ। ਜਦੋਂ ਭੁੱਖ ਲੱਗਿਆ ਕਰੇ ਉਹਨੂੰ ਵਰਤਿਆ ਨਾ ਕਰੇ। ਉਹਨੇ ਮਾਇਆ ਇਕੱਠੀ ਕੀਤੀ, ਧਰਤੀ 'ਚ ਦਬਾਤੀ, ਆਪਣੀਆਂ ਇੰਦਰੀਆਂ ਨੂੰ ਭੁੱਖਾ ਰੱਖਿਆ, ਨਾ ਕਿਸੇ ਦਾਨ ਪੁੰਨ ਕੀਤਾ, ਨਾ ਕਿਸੇ ਗਰੀਬ ਦਾ ਭਲਾ ਕੀਤਾ। ਇੰਨਾ ਕੀ ਆਪਣੀਆਂ ਇੰਦਰੀਆਂ ਨੂੰ ਵੀ ਭੁੱਖਾ ਰੱਖਿਆ, ਕੋਈ ਖਾਧਾ ਪੀਤਾ ਨਹੀਂ ਵੀ ਮਾਇਆ ਖਰਚ ਹੋਏਗੀ। ਹੁਣ ਜਦੋਂ ਸਮਾਂ ਆਇਆ, ਉਹਨੂੰ ਇਹ ਸੀ ਵੀ ਸਮਾਂ ਬੜਾ, ਮਾਇਆ ਇਕੱਠੀ ਕਰ ਲਓ ਫਿਰ ਖਰਚਾਂਗੇ। ਸਮਾਂ ਆ ਗਿਆ, ਜਮਦੂਤ ਲੈਣ ਆ ਗਏ। ਗੁਰੂ ਨਾਨਕ ਸਾਹਿਬ ਕਹਿੰਦੇ ਉਹ ਸ਼ਾਹੂਕਾਰ ਨੂੰ ਜਮਦੂਤ ਲੈਣ ਆ ਗਏ। ਕਹਿੰਦੇ ਚੱਲ ਬਈ ਤੇਰਾ ਸਮਾਂ ਖਤਮ ਹੋ ਗਿਆ, ਚੱਲ। ਕਹਿੰਦਾ ਸਮਾਂ ਅਜੇ ਕਿੱਥੇ, ਅਜੇ ਤਾਂ ਮੈਂ ਮਾਇਆ ਵਰਤਣੀ ਆ। ਕਹਿੰਦੇ ਹੁਣ ਸਮਾਂ ਲੰਘ ਗਿਆ। ਕਹਿੰਦੇ ਤੁਸੀਂ ਫਿਰ ਲੈ ਕੇ ਜਾਓਗੇ ਮੈਨੂੰ? ਕਹਿੰਦੇ ਹਾਂ ਲੈ ਕੇ ਜਾਣਾ। ਕਹਿੰਦਾ ਛੱਡਦੇ ਨਹੀਂ? ਕਹਿੰਦਾ ਨਾ। ਕਹਿੰਦਾ ਇਦਾਂ ਕਰੋ, ਅੱਧੀ ਮਾਇਆ ਲੈ ਲਓ। ਉਹਨਾਂ ਨੂੰ ਲਾਲਚ ਦੇਣ ਲੱਗ ਗਿਆ, ਅੱਧੀ ਮਾਇਆ ਲੈ ਲਓ ਕਹਿੰਦਾ। ਉਹਨਾਂ ਨੇ ਦੋ ਤਿੰਨ ਥੱਪੜ ਲਾਏ। ਕਹਿੰਦੇ ਮਾਇਆ ਦਾ ਹੀ ਕੀ ਕਰਨਾ, ਇਹ ਤਾਂ ਸੰਸਾਰ ਦੇ ਵਿੱਚ ਹੀ ਕੰਮ ਹੈ ਮਾਇਆ ਦਾ, ਸਾਡੇ ਕੋਲ ਸਾਡੇ ਕੰਮ ਦੀ ਨਹੀਂ ਮਾਇਆ। ਉਹਨੇ ਦੇਖਿਆ ਵੀ ਤਾਂ ਕੁੱਟਦੇ ਬਹੁਤ ਨੇ। ਉਹ ਕਹਿੰਦਾ ਤੁਸੀਂ ਮੈਨੂੰ ਕੁੱਟਦੇ ਕਿਉਂ? ਕਹਿੰਦੇ ਤੇਰੇ ਮਾੜੇ ਕਰਮਾਂ ਕਰਕੇ, ਅਜੇ ਤਾਂ ਸ਼ੁਰੂ ਕੀਤਾ ਕੁਟਾਪਾ, ਅੱਗੇ ਅੱਗੇ ਦੇਖੀਂ ਕੀ ਬਣਦਾ। ਕਹਿੰਦਾ ਇਦਾਂ ਕਰੋ, ਤਿੰਨ ਹਿੱਸੇ ਮਾਇਆ ਲੈ ਲਓ, ਇੱਕ ਹਿੱਸੇ ਮੈਨੂੰ ਦੇ ਦਿਓ। ਉਹਨਾਂ ਨੇ ਹੋਰ ਕੁੱਟਿਆ। ਫਿਰ ਕਹਿੰਦਾ ਤੁਸੀਂ ਕੁੱਟੋ ਨਾ ਮੈਨੂੰ, ਆਹ ਸਾਰੀ ਮਾਇਆ ਲੈ ਲਓ। ਉਹ ਕਹਿੰਦਾ ਦੇਖ ਸਾਡੀ ਗੱਲ ਸਮਝ ਲੈ ਚੰਗੀ ਤਰ੍ਹਾਂ, ਸਾਨੂੰ ਧਰਮਰਾਜ ਜੀ ਨੇ ਭੇਜਿਆ, ਤੇਰੇ ਮਾੜੇ ਕਰਮਾਂ ਕਰਕੇ ਕੁੱਟ ਤੇਰੇ ਪੈਣੀ ਹੈ, ਇਹ ਮਾਇਆ ਦਾ ਸਾਨੂੰ ਕੋਈ ਲਾਭ ਨਹੀਂ। ਚੰਗਾ ਕੁੱਟਿਆ ਉਹਨਾਂ ਨੇ। ਹੁਣ ਉਹ ਕਹਿਣ ਲੱਗਿਆ, ਕਹਿੰਦਾ ਮੇਰੀ ਇੱਕ ਇੱਛਾ ਤਾਂ ਪੂਰੀ ਕਰ ਦਿਓ। ਕਹਿੰਦੇ ਚੱਲ ਦੱਸ ਫਿਰ। ਜਮਦੂਤ ਕਹਿੰਦੇ ਦੱਸ। ਕਹਿੰਦਾ ਮੈਂ ਮਾਇਆ ਦੀ ਲਕਸ਼ਮੀ ਦੀ ਸੇਵਾ ਕੀਤੀ ਹੈ, ਇੱਕ ਵਾਰੀ ਮੈਨੂੰ ਗੱਲ ਤਾਂ ਕਰ ਲੈਣ ਦਿਓ। ਹੁਣ ਉਹਨੇ ਲਕਸ਼ਮੀ ਨੂੰ ਕਿਹਾ, ਕਹਿੰਦਾ ਮਾਤਾ ਸਾਰੀ ਉਮਰ ਮੈਂ ਤੇਰੀ ਪੂਜਾ ਕੀਤੀ, ਤੇਰੀ ਸੰਭਾਲ ਕੀਤੀ, ਤੈਨੂੰ ਬਹੁਤ ਪੂਜਿਆ, ਇੱਕ ਪੈਸਾ ਵੀ ਖਰਚ ਨਹੀਂ ਕੀਤਾ, ਤੇ ਤੂੰ ਮੈਨੂੰ ਦਰਸ਼ਨ ਦੇ, ਮੈਨੂੰ ਬਚਾ ਲਾ। ਹੁਣ ਮਾਤਾ ਲਕਸ਼ਮੀ ਵੀ ਆ ਗਈ। ਮਾਤਾ ਲਕਸ਼ਮੀ ਆ ਕੇ ਕਹਿੰਦੀ ਹਾਂ ਦੱਸ। ਕਹਿੰਦਾ ਮਾਤਾ ਮੈਨੂੰ ਇਹਨਾਂ ਤੋਂ ਬਚਾ। ਉਹ ਜਮਦੂਤਾਂ ਨੇ ਕਹਿੰਦੀ ਦੋ ਥਾਪੜੇ ਮੇਰੇ ਵੱਲੋਂ ਵੀ ਲਾਓ।